ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਕਿ ਲੋਹੜੀ ਤੇ ਮਾਘੀ ਆ ਆਪ ਤਕਰੀਬਨ ਆ ਰਹੀ ਆ, ਤੇ ਉਹਦੇ ਬਾਰੇ ਕੀ ਅੱਜ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਸੋ ਮੈਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜੋ ਲੋਹੜੀ ਹੈ, ਸਾਡਾ ਬਹੁਤ ਵਧੀਆ ਇੱਕ ਤਿਉਹਾਰ ਹੈ। ਔਰ ਲੋਹੜੀ ਦੇ ਤਿਉਹਾਰ ਆਪਾਂ ਹਮੇਸ਼ਾ ਹੀ ਦੇਖਦੇ ਹਾਂ ਪਿੱਛੇ ਆਸੇ ਮੁੰਡਿਆਂ ਦੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਲੋਹੜੀ ਆਪਾਂ ਮਨਾਉਂਦੇ ਹਾਂ। ਪਰ ਮੈਂ ਨਾਲ ਹੀ ਆਪਣੇ ਸਮਾਜ ਨੂੰ, ਸਾਰੇ ਸਰੋਤਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਦੇਖਣ ਦੇ ਵਿੱਚ ਤਾਂ ਕੁੜੀਆਂ ਦੀ ਲੋਹੜੀ ਆਪਾਂ ਨੂੰ ਬੜੀ ਧੂਮਧਾਮ ਨਾਲ ਮਨਾਉਣੀ ਚਾਹੀਦੀ ਹੈ। ਅੱਜ ਦੇ ਯੁੱਗ ਦੇ ਵਿੱਚ ਕੁੜੀਆਂ ਹਰ ਖੇਤਰ ਵਿੱਚ ਮੱਲਾਂ ਮਾਰ ਰਹੀਆਂ ਨੇ ਔਰ ਜਿਹੜੀਆਂ ਸੱਤ ਸਮੁੰਦਰੋਂ ਪਾਰ ਵੀ ਕੁੜੀਆਂ ਬੈਠੀਆਂ ਨੇ, ਆਪਣੇ ਮਾਤਾ ਪਿਤਾ ਦਾ ਪੂਰਾ ਆਸਰਾ ਬਣਦੀਆਂ ਨੇ। ਦੇਖਣ ਦੇ ਵਿੱਚ ਆਪਾਂ ਦੇਖਦੇ ਹਾਂ ਜਿਹੜੇ ਆਪਣੇ ਮੁੰਡੇ ਨੇ, ਮੈਂ ਮੁੰਡਿਆਂ ਨੂੰ ਇੰਨਾ ਮਾੜਾ, ਪਰ ਤਕਰੀਬਨ ਮੁੰਡਿਆਂ ਦੇ ਵਿੱਚ ਜੋ ਰੁਝਾਨ ਹੈ ਉਹ ਮਾਤਾ ਪਿਤਾ ਪ੍ਰਤੀ ਬਹੁਤ ਹੀ ਘੱਟ ਰਿਹਾ ਹੈ। ਪਿਆਰ ਭਾਵਨਾ ਦੇਖਣ ਨੂੰ ਬਹੁਤ ਘੱਟ ਮਿਲ ਰਹੀ ਹੈ। ਇਹ ਮੈਂ ਗੱਲ ਆਪਣੇ ਤਜਰਬੇ ਨਾਲ ਔਰ ਨਿੱਤ ਲੋਕਾਂ ਦੇ ਫੈਸਲਿਆਂ 'ਚ ਬੈਠਦਾ, ਲੋਕਾਂ ਦੇ ਵਿੱਚ ਜਾਂ ਗੱਲ ਕਰਨ ਨੂੰ ਦੇਖਣ ਨੂੰ ਮਿਲਦਾ, ਮੁੰਡਿਆਂ ਦੇ ਵਿੱਚ ਮਾਤਾ ਪ੍ਰਤੀ ਉਹ ਜੋ ਦਬਾਅ ਨਹੀਂ ਬਣਦੇ, ਜੋ ਕੁੜੀਆਂ ਕਿਤੇ ਦੂਰ ਵੀ ਬੈਠੀਆਂ ਨੇ, ਆਪਣੇ ਮਾਤਾ ਪਿਤਾ ਦਾ ਪੂਰਾ ਆਸਰਾ, ਪੂਰਾ ਸਹਿਯੋਗ, ਦੁੱਖ ਸੁੱਖ ਦੀ ਭਾਈਵਾਲ ਬਣਦੀਆਂ ਨੇ। ਮੈਂ ਇਸ ਕਰਕੇ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕੁੜੀਆਂ ਵੱਲ ਧਿਆਨ ਦਿੱਤਾ ਜਾਵੇ, ਉਹਨਾਂ ਦੀ ਪਰਵਰਿਸ਼ ਵਿੱਚ ਜਨਮ ਤੋਂ ਹੀ ਪੂਰੇ, ਜਿਵੇਂ ਮੁੰਡਿਆਂ ਦੀ ਤੁਸੀਂ ਆਪਣੀ ਦੇਖਭਾਲ ਕਰਦੇ ਹੋ, ਕੁੜੀਆਂ ਦੀ ਵੀ ਉੱਦਾਂ ਹੀ ਦੇਖਭਾਲ ਕਰੋ ਜਿੱਦਾਂ ਤੁਸੀਂ ਮੁੰਡਿਆਂ ਦੀ ਕਰਦੇ ਹੋ, ਵੀ ਤੁਹਾਡਾ ਅੱਗੇ ਆ ਕੇ ਬੁਢਾਪੇ ਦੇ ਵਿੱਚ ਉਹ ਆਸਰਾ ਬਣ ਸਕਣ। ਸੋ ਨਾਲ ਹੀ ਮੈਂ ਜਿੱਥੇ ਲੋਹੜੀ ਦੀਆਂ, ਮਾਘੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਨਵਾਂ ਸਾਲ ਵੀ ਚੱਲ ਰਿਹਾ ਔਰ ਨਵੇਂ ਸਾਲ ਦੇ ਵਿੱਚ ਹਮੇਸ਼ਾ ਇਨਸਾਨ ਨੂੰ, ਜਿਵੇਂ ਨਵਾਂ ਸਾਲ ਕੋਈ ਤਬਦੀਲੀ ਆਉਂਦੀ ਹੈ, ਦਿਨ ਤਾਂ ਉਹੀ ਨੇ, ਪਰ ਇਨਸਾਨ ਨੂੰ ਉਹਦੇ ਵਿੱਚ ਆਪਣੇ ਲੈਵਲ 'ਤੇ ਕੋਈ ਨਾ ਕੋਈ ਤਬਦੀਲੀ ਲਿਆਉਣੀ ਚਾਹੀਦੀ ਹੈ। ਜੋ ਅਸੀਂ ਪਿੱਛੇ ਕੋਈ ਮਾੜਾ ਕੰਮ ਕੀਤਾ, ਉਹੋ ਜਿਹਾ ਕੰਮ ਨਾ ਕਰੀਏ। ਜਿਵੇਂ ਪਿੱਛੇ ਹੁਣ ਨਸ਼ਿਆਂ ਦਾ ਦੌਰ ਬਹੁਤ ਤੇਜ਼ੀ ਨਾਲ ਚੱਲਿਆ, ਜਿੱਥੇ ਸਰਕਾਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਪੂਰੀ ਸਰਕਾਰ, ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ ਆਪਣੇ ਹਲਕੇ 'ਚ ਲੱਗੇ ਹੋਏ ਨੇ, ਇਸ ਤਰ੍ਹਾਂ ਹਰ ਇਨਸਾਨ ਦਾ ਫਰਜ਼ ਬਣਦਾ ਵੀ ਜੋ ਨਸ਼ਿਆਂ ਦੀ ਦਲਦਲ ਦੇ ਵਿੱਚ ਸਾਡੇ ਨੌਜਵਾਨ ਫਸੇ ਨੇ, ਉਹਨਾਂ ਨੂੰ ਕੱਢੀਏ ਔਰ ਉਹਨਾਂ ਦਾ ਜੋ ਪਰਿਵਾਰਕ ਤੌਰ 'ਤੇ ਵੀ ਉਹਨਾਂ ਦੇ ਅੱਗੇ ਬਹੁਤ ਸਾਡੇ ਗਰੀਬ ਜਿਹੜੇ ਬੱਚੇ ਨੇ ਉਹ ਵਿੱਚ ਫਸ ਗਏ ਨੇ, ਉਹਨਾਂ ਦਾ ਆਸਰਾ ਬਣ ਸਕੀਏ। ਮੈਂ ਸਮੁੱਚੀਆਂ ਆਪਣੀਆਂ ਗ੍ਰਾਮ ਪੰਚਾਇਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਬਤੌਰ ਸਰਪੰਚ ਆਪਣੀ ਜ਼ਿੰਮੇਵਾਰੀ ਬਣਦੀ ਹੈ, ਆਪਣੇ ਪਿੰਡ 'ਚ ਪਹਿਰਾ ਦਈਏ। ਉਹ ਜੋ ਨਸ਼ੇ ਦੀ ਦਲਦਲ 'ਚ ਸਾਡੇ ਨੌਜਵਾਨ ਫਸ ਚੁੱਕੇ ਨੇ, ਉਹਨਾਂ 'ਚੋਂ ਕੱਢ ਕੇ ਉਹਨਾਂ ਨੂੰ ਨਵੀਂ ਸੇਧ ਦਈਏ, ਉਹਨਾਂ ਦਾ ਇਲਾਜ ਕਰਾਈਏ ਤੇ ਉਹ ਵੀ ਆਪਣੇ ਪਿੰਡ ਦਾ ਭਲਾ ਵੀ ਕਰ ਸਕਣ ਸਾਡੇ ਨਾਲ ਤੁਰ ਕੇ, ਤੇ ਆਪਣੇ ਮਾਤਾ ਪਿਤਾ ਦਾ ਔਰ ਆਪਣੇ ਪਰਿਵਾਰ ਦਾ ਵੀ ਪਾਲਣ ਪੋਸ਼ਣ ਕਰ ਸਕਣ। ਇਹੋ ਜਿਹੀ ਆਪਾਂ ਨੂੰ ਪਿਰਤ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪ੍ਰਤਾਪ ਸਿੰਘ ਵਾਲਾ ਵੱਲੋਂ, ਮੇਰੀ ਧਰਮ ਪਤਨੀ ਹੈ ਪਰਮਜੀਤ ਕੌਰ ਸਰਪੰਚ ਇੱਥੋਂ, ਔਰ ਮੈਂ ਆਪਣੇ ਪਿੰਡ ਪ੍ਰਤਾਪ ਸਿੰਘ ਵਾਲਾ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹ ਹਰ ਵਾਰੀ ਮੇਰੇ ਤੇ ਆਪਣਾ ਦਇਆ ਭਰਿਆ ਹੱਥ ਰੱਖਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਰੱਖਣਗੇ। ਔਰ ਮੈਂ ਨਵੇਂ ਸਾਲ ਦੇ ਵਿੱਚ ਜਿਹੜੇ ਮੇਰੇ ਕੰਮ ਅਧੂਰੇ ਨੇ ਪ੍ਰਤਾਪ ਸਿੰਘ ਵਾਲਾ ਦੇ, ਮੈਂ ਪੂਰੇ ਕਰਨ ਦੀ ਕੋਸ਼ਿਸ਼ ਕਰੂੰਗਾ। ਸਰਕਾਰ ਦੇ ਸਹਿਯੋਗ ਨਾਲ, ਐਮਐਲਏ ਜੀਵਨ ਸਿੰਘ ਸੰਗੋਵਾਲ ਦੇ ਸਹਿਯੋਗ ਨਾਲ ਮੈਂ ਆਪਣੇ ਪਿੰਡ ਦੇ ਲੋਕਾਂ ਦੇ ਉਮੀਦਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।